ऐコント सतेनाम करता पुरख निरवान निरवद अकालमुरत अर्जुनि सेवन गुर परसाद जपवा जिसच्चु जोगा जिसच्चु हैप्पी स ਤਨ ਨਾਮ ਕਰਤਾ ਪੁਰਖੋ ਨਿਰਭੋ ਨਿਰਮੈ ਅਕਾਲ ਮੂਰਤ ਅਜੂਨੀ ਸੈ ਭੰਗੁਰ ਪਰਸਾਦ ਜਪਵਾ ਦੇ ਸਚੂ ਜਗਵਾ ਦੇ ਸਚੂ ਹੈ ਪੀ ਸਚੂ ਨਾਮ ਕੋ ਹਸੀ ਪੀ ਸਚੂ ਹੈ ਕਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗੁਰ ਪ੍ਰਸਾਦ ਜਪੁ ਆਦਿ ਸਚੁ ਜੁਗਾਦਿ ਸਚੁ ਕਰਤਾ ਪਰਖੋ ਨਿਰਭਉ